ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ। ਦੇਖੋ ਜੀ, ਆਲ ਓਵਰ ਜਾਰਜਟ ਦਾ ਸੂਟ ਆ ਚੁੱਕਿਆ, ਕਿੰਨਾ ਸੋਹਣਾ ਪ੍ਰਿੰਟਿੰਗ ਵੇਖੋ, ਬਹੁਤ ਸੋਹਣੀ ਹੈ। ਇਹਦੇ ਤੇ ਹੈਂਡ ਵਰਕ ਦੇਖੋ, ਇਹਦੇ ਨਾਲ ਪਰਲ ਵਰਕ ਕੰਮ ਹੋਇਆ ਹੋਇਆ, ਸੀਕੁਐਂਸ ਦਾ ਹੋਇਆ ਹੋਇਆ, ਬਹੁਤ ਸੋਹਣਾ ਕੰਮ। ਦੇਖੋ, ਪੀਕੌਕ ਦਾ ਡਿਜ਼ਾਈਨ ਬਣਿਆ ਹੋਇਆ। ਜਿਹੜੀ ਇਹਦੀ ਬਾਟਮ ਹੈ ਜੀ, ਪਲੇਨ ਆਊਗੀ, ਪਿਓਰ ਜਾਰਜਟ ਦੀ ਹੀ ਬਾਟਮ ਆਊਗੀ, ਨਾਲ ਪਿਓਰ ਬਰਬਰੀ ਦਾ ਦੁਪੱਟਾ ਆਊਗਾ। ਦੁਪੱਟਾ ਫੁੱਲ ਟਾਈ ਐਂਡ ਡਾਈ ਹੈ। ਦੁਪੱਟੇ ਦੇ ਵੇਖੋ ਜੀ, ਬਹੁਤ ਸੋਹਣਾ ਡਾਈ ਹੋਈ ਵੀ ਹੈ। ਜਿਹੜਾ ਨੈਕਸਟ ਸੂਟ ਹੈਗਾ ਜੀ, ਉਹ ਵੀ ਜਾਰਜਟ ਦੇ ਸੂਟ ਆ, ਉਹ ਵੀ ਪ੍ਰਿੰਟਿੰਗ ਦੇ ਉੱਤੇ ਕੰਮ ਕੀਤਾ ਹੋਇਆ ਹੈਂਡ ਵਰਕ ਦਾ, ਨਾਲ ਪਰਲ ਦਾ ਕੰਮ ਹੋਇਆ ਹੋਇਆ, ਸਿੱਪੀ ਦਾ ਕੰਮ ਹੋਇਆ ਹੋਇਆ, ਨਾਲ ਜਾਰਜਟ ਦੀ ਹੀ ਪਲੇਨ ਬਾਟਮ ਆਊਗੀ। ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈਗਾ ਬਰਬਰੀ ਦਾ, ਇਹ ਦੁਪੱਟੇ ਦੇ ਦੁਪੱਟੇ ਦੇ ਉੱਤੇ ਟਾਈ ਐਂਡ ਡਾਈ ਹੋਈ ਵੀ ਆ। ਜੇ ਤੁਸੀਂ ਇਹਨਾਂ ਦੋਨਾਂ ਸੂਟਾਂ ਨੂੰ ਬਾਏ ਕਰਨਾ ਹੈਗਾ ਤਾਂ ਸਾਡੇ Arsh Collections ਸ਼੍ਰੀ Muktsar ਸਾਹਿਬ ਤੇ ਵਿਜ਼ਿਟ ਕਰੋ। ਜੇ ਤੁਸੀਂ ਇਹਨਾਂ ਨੂੰ ਆਨਲਾਈਨ ਬਾਏ ਕਰਨਾ ਹੈਗਾ ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋ। ਧੰਨਵਾਦ।